ਆਹ ਜਿਹੜੀ ਕਬੂਤਰੀ ਫੜੀ ਹੈ ਨਾ, ਵੇਖੋ ਉਹਦੀਆਂ ਮੋਹਰਾਂ। ਸੁਲਤਾਨ ਵਿੰਡ ਵਾਲੀ ਇੱਕ ਪਿਜਨ ਵਾਲੀ ਆ, ਸੁਲਤਾਨ ਵਿੰਡ ਪਿਜਨ ਕਲੱਬ, ਤੇ ਇੱਕ ਆ ਕੁੱਕੂ ਸੱਪਾਂ ਵਾਲਾ, ਤੇ ਇੱਕ ਆ ਡੇਰੀ ਡੂਰੀ ਦੇ, ਤੇ ਇੱਕ ਆ ਪਤਾ ਨਹੀਂ ਕਿਹੜਾ ਵਾ ਸੱਪਾਂ ਵਾਲੇ ਦੇ ਚਾਰ ਮੋਹਰਾਂ ਲੱਗੀਆਂ ਸੱਪਾਂ ਵਾਲਾ ਦਾ ਜਿਹੜਾ ਆ। golden kabootari ਆ, ਕਿਆ ਬਾਤ ਹੈ, ਕਿੱਡੀ ਟੌਪ ਦੀ ਆ। ਇਹ ਜਾਲ ਤੇ ਬੈਠੀ ਜਿਹੜੀ ਆਪਣੀ ਕੱਲ੍ਹ ਉਹ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆਹ ਜਿਹੜੀ ਮੋਹਰਾਂ ਵਾਲੀ ਕਬੂਤਰੀ ਫੜੀ ਜਿਹੜੀ ਆਪਾਂ, ਆਹ ਵੇਖੋ ਇਹਦੇ ਮੋਹਰਾਂ, ਚਾਰ ਮੋਹਰਾਂ ਲੱਗੀਆਂ ਇਹਦੇ। ਇੱਕ ਅੰਮ੍ਰਿਤਸਰ ਪਿਜਨ ਕਲੱਬ ਦੀ ਆ ਤੇ ਇੱਕ ਦੂਜੀ ਆ ਬੋਬੀ ਸੱਪਾਂ ਵਾਲੇ ਦੀ, ਪਤਾ ਨਹੀਂ ਇੱਦਾਂ ਲੱਗੀ ਆ, ਤੇ ਇੱਕ ਦੋ ਮੋਹਰਾਂ ਹੋਰ ਆ। ਕੱਲ੍ਹ ਬੈਠੀ ਆਪਣੇ ਚਾਰ ਵਜੇ ਜਾਲ ਤੇ ਲੱਥੀ ਨੀਲੇ ਤੇ ਇਸੇ ਦੇ। ਕੱਲ੍ਹ ਅੰਮ੍ਰਿਤਸਰ ਦੀ ਸ਼ੀਲਡ ਉੱਡੀ ਨਾਲ ਅੰਮ੍ਰਿਤਸਰ ਅੱਸੂ ਦੀ, ਤੇ ਉਹਦੇ ਵਾਸਤੇ ਆ ਕਬੂਤਰੀ ਕੱਲ੍ਹ ਬੈਠੀ ਆ। ਤੇ ਆਹ ਇਹਦੇ ਰੰਗ ਲੱਗੇ ਆ ਖੱਟੇ, ਇੱਦਾਂ ਖੱਟੇ ਰੰਗ ਲੱਗੇ ਆ ਤੇ ਮੋਹਰਾਂ ਇਹਦੇ ਜਾ ਵੇਲੋ, ਚੈੱਕ ਕਰੀ ਜਾਓ।
ਆ Amritsar pigeon club, Sultanwind pigeon club Amritsar ਦੀ ਹੈ ਤੇ ਆ ਇੱਕ ਸੱਪਾਂ ਵਾਲੇ ਦੀ ਆ, ਇੱਕ ਆ ਕੁੱਕੂ ਸੱਪਾਂ ਵਾਲਾ, ਇਦਾਂ ਦੀ ਆ ਮੋਹਰਾਂ ਲੱਗੀਆਂ ਇਹਨੂੰ।
ਛੇ ਚਾਰ ਮੋਹਰਾਂ ਵਾ ਇਹਨੂੰ। ਆਪਣੇ ਕੱਲ੍ਹ ਜਾਲ ਤੇ ਚਾਰ ਵਜੇ ਲੱਥੀ ਗੱਲ ਕਬੂਤਰੀ, ਮਤਲਬ ਫਿਰ ਸਾਂਭ ਸੂੰਭ ਦਿੱਤੀ, ਸਾਰਾ ਕੁਝ ਕਰਤਾ ਟਰੀਟਮੈਂਟ ਇਹਦਾ ਮੈਂ, ਤੇ ਦਾਣਾ ਪਾਣੀ ਮੈਨੂੰ ਫਿਰ ਪਾਤਾ ਇਹ ਸਾਂਭ ਕਰਕੇ ਸਾਰਾ ਕੁਝ। ਫਿਰ ਜਿਨ੍ਹਾਂ ਦੀ ਹੈਗੀ ਉਹਨਾਂ ਦਾ ਫੋਨ ਵੀ ਆਇਆ, ਕਹਿੰਦੇ ਸਾਂਭਤੀ ਆ ਕਬੂਤਰੀ। ਮੈਂ ਕਿਹਾ ਵੀਰ ਜੀ ਸਾਂਭਤੀ ਆ, ਤੇ ਕਬੂਤਰੀ ਮੈਂ ਤੁਹਾਡੀ ਚੰਗੀ ਆ, ਗੋਲਡਨਾਂ ਦੇ ਵਿੱਚੋਂ ਹੈਗੀ ਆ, ਬੜੀ ਟੌਪ ਦੀ ਆ। ਪਤਾ ਨਹੀਂ ਡਿੱਗਣ ਦਾ ਕੀ ਕਾਰਨ ਆ, ਸਮਝ ਨਹੀਂ ਕੁਝ ਲੱਗੀ ਸੀ ਇਹਦੀ। ਹੁਣ ਇਹਨੂੰ ਜਾਲ 'ਚ ਛੱਡ ਦਈਏ। ਮਤਲਬ ਵਧੀਆ ਫਰੈਸ਼ ਕਬੂਤਰੀ ਬੈਠੀ, ਕੋਈ ਇਹੋ ਜਿਹਾ ਨਹੀਂ ਚੱਕਰ ਵੀ ਲੰਮੇ ਲੁੰਮੇ ਨਹੀਂ ਪਈ। ਮਤਲਬ ਆ ਕੇ ਜਾਲ ਦਾ ਉਹ ਕਿਤੇ ਨੀਲੇ ਨੂਲੇ ਜਾਲ ਦੀ ਹੋਣੀ ਆ, ਤੇ ਉਹ ਨੀਲੇ ਜਾਲ ਦਾ ਏਰੀਆ ਕਰ ਗਈ ਆ ਤੇ ਫਿਰ ਉਹ ਜਾਲ ਤੇ ਲੱਥ ਗਈ। ਆਹ ਵੇਖੋ, ਆਹ ਕਬੂਤਰੀ ਆ ਜਿਹੜੀ ਬੈਠੀ ਆ ਆਪਣੇ। ਆਹ ਲਓ, ਆਹ ਵਾ ਕਬੂਤਰੀ, ਕਬੂਤਰੀ ਆ, ਪੱਠੀ ਆ, ਮਤਲਬ ਚੰਗੀ ਆ, ਰਿਜ਼ਲਟ ਬਹੁਤ ਵਧੀਆ ਇਹਦਾ। ਤੁਸੀਂ ਇੱਕ ਗੱਲ ਨੋਟ ਕੀਤੀ ਹੋਣੀ, ਜਿਹੜਾ ਉੱਡਣ ਵਾਲਾ ਕਬੂਤਰ ਉਹਦੀਆਂ ਚੁੰਝਾਂ ਵੀ ਕਾਲੀਆਂ ਹੁੰਦੀਆਂ ਤੇ ਪੰਜੇ ਵੀ ਨੌਂਦਰਾਂ ਵੀ ਕਾਲੀਆਂ ਹੀ ਹੁੰਦੀਆਂ ਤੇ ਫਿੱਕਾ ਰੰਗ ਹੀ ਜ਼ਿਆਦਾ ਉੱਡਦਾ, ਡਾਰਕ ਰੰਗ ਬਹੁਤ ਘੱਟ ਉੱਡਦਾ। ਆਹ ਕਬੂਤਰੀ ਆ ਜਿਹਦੀ ਜਿਹੜੀ ਫੜੀ ਆ ਮੋਹਰਾਂ ਲੱਗੀਆਂ ਵਾਲੀ, ਬਹੁਤ ਵਧੀਆ, ਇੱਕ ਪਰ ਦੀ ਪੂਛ ਆ, ਬੈਲੈਂਸ ਪਰ ਆ, ਸਾਰਾ ਕੁਝ ਹੱਡੀ ਜੋੜ ਪਰਫੈਕਟ ਆ, ਜਿੰਨਾ ਕੁ ਆਪਾਂ ਨੂੰ ਸਮਝ ਹੈਗੀ ਆ ਉਸ ਹਿਸਾਬ ਨਾਲ।
ਵਧੀਆ। ਆ ਹੁਣ ਕੁਝ ਆਪਣੇ ਜਿਹੜੇ ਜਾਲ 'ਚ ਬੈਠੇ ਆ, ਸਾਰੇ ਸਾਰੇ ਜਾਲ 'ਚ ਕਰਤੇ ਅੱਜ। ਕੱਲ੍ਹ ਦਾ ਇੱਕ ਬੱਚਾ ਉੱਡਣ ਦਿਆ ਸੀ ਤੇ ਉਹ ਆਇਆ ਨਹੀਂ ਅਜੇ ਤੱਕ ਸਾਡਾ। ਬਾਕੀ ਹੁਣ ਮੈਂ ਜਾਲ 'ਚ ਕਰਤੇ ਤੇ ਬਾਕੀ ਮੈਂ ਬਾਹਰ ਕੱਢੇ ਸਾਰੇ, ਅੱਜ ਥੋੜ੍ਹੇ ਜਿਹੇ ਬਾਹਰ ਕੱਢੇ ਆ। ਮੈਂ ਕਿਹਾ ਚੱਲ ਬੱਚਾ ਆਈ ਜਾਵੇ, ਪਰ ਬੱਚਾ ਨਜ਼ਰ ਨਹੀਂ ਆਇਆ ਕੱਲ੍ਹ ਦਾ। ਸ਼ਾਮੀ ਕਹਿੰਦੇ ਮੁੰਡਾ ਕਹਿੰਦਾ ਕਹਿੰਦਾ ਵੀ ਬਾਅਦ 'ਚ ਇੱਕ ਐਨੂੰ ਕਬੂਤਰ ਗਿਆ ਹੈ, ਬੱਚਾ ਸ਼ਾਇਦ ਹੋ ਸਕਦਾ, ਪਤਾ ਨਹੀਂ ਰੱਬ ਜਾਣੇ ਕੋਈ ਬੈਰੀ ਬੁਰੀ ਨਾ ਲੈ ਗਈ ਹੋਵੇ ਉਹਨੂੰ। ਬਾਕੀ ਕਬੂਤਰੀ ਬਹੁਤ ਵਧੀਆ, ਅੰਮ੍ਰਿਤਸਰੋਂ ਆਈ ਆ, ਸੁਲਤਾਨ ਵਿੰਡੋ, ਸੁਲਤਾਨ ਵਿੰਡ ਗੇਟ ਤੋਂ ਇੱਧਰੋਂ ਆਈ ਆ ਤੇ ਕਬੂਤਰੀ ਚੰਗੀ ਆ। ਦਾਣਾ ਪਾ ਕੇ ਕਰੀ ਕਬੂਤਰ ਥੱਲੇ ਲਾ ਲੈਂਦੇ ਸਾਰੇ। ਫੇਰ ਇੱਕ ਕਬੂਤਰੀ ਹੋਰ ਫੜੀ ਆ ਮੋਹਰਾਂ ਲੱਗੀਆਂ ਵਾਲੀ, ਤੇ ਉਹ ਪਰ ਇੱਧਰ ਦੀ ਅੰਮ੍ਰਿਤਸਰ ਦੀ ਨਹੀਂ, ਉਹ ਦੂਜੀ ਆ, ਉਹ ਉੱਧਰ ਦੀ ਆ, ਪਾਰ ਦੀ ਆ। ਉਹਦੇ ਰੰਗ ਪੁਰਾਣੇ ਗੁਲਾਬੀ ਫਿੱਕੇ ਲੱਗੇ ਆ, ਨਵਾਂ ਨਹੀਂ ਲੱਗਾ। ਇਹ ਥੱਲੇ ਆਊਗੀ ਤੇ ਫੇਰ ਹੀ ਆ, ਉੱਤੇ ਜਾਲ 'ਚ ਚੜੀ ਹੋਈ ਆ। ਬਹੁਤ Top quality di kabootari ਆ ਉਹ ਵੀ, ਮਤਲਬ ਬਹੁਤ ਜ਼ਿਆਦਾ ਚੰਗੀ ਆ ਵੀ। ਜੇ ਉਹ ਥੱਲੇ ਆ ਜਾਊਗੀ ਤੇ ਤੁਹਾਨੂੰ ਫਿਰ ਕਬੂਤਰੀ ਨਹੀਂ, ਉਹ ਐਂ ਲੱਗਦਾ ਜਿਵੇਂ ਕਬੂਤਰ ਆ, ਪਰ ਹੈਗੀ ਕਬੂਤਰੀ ਆ। ਉਹ ਅਜੇ ਨਾ ਉੱਪਰ ਬੈਠੀ ਜਾਲ ਦੇ ਵਿੱਚ ਆ, ਮੈਂ ਦਾਣਾ ਤਾਈਓ ਮਾਰਿਆ, ਮੈਂ ਕਿਹਾ ਚੱਲ ਥੱਲੇ ਆ ਜੇ ਨਾ, ਨਾਲ ਤੁਹਾਨੂੰ ਸ਼ੌਂਕ ਕਰਾਵਾਂਗੇ। ਉਹਦੀ ਵੀਡੀਓ ਵੱਖਰੀ ਬਣਾਵਾਂਗੇ ਤੇ ਵੱਖਰੀ ਵਿਖਾਵਾਂਗੇ, ਉੱਦਾਂ ਤੁਹਾਨੂੰ ਬੈਠੀ ਵਿਖਾ ਦਿੰਨੇ ਆ ਜੇ ਥੱਲੇ ਆ ਗਈ ਤੇ। ਆਹ ਵੀ ਫੜੇ ਅੰਮ੍ਰਿਤਸਰ ਦੇ ਆ ਰੰਗਾਂ ਵਾਲੇ, ਖੱਟਿਆਂ ਰੰਗਾਂ ਵਾਲੇ, ਆਹ ਡੱਬ ਵਾਲਾ ਹਰੇ ਰੰਗਾਂ ਵਾਲਾ। ਉਹ ਨਹੀਂ ਲੈ ਗਏ, ਹੁਣ ਇਹਨਾਂ ਨੂੰ ਵੇਚ ਦੇਣਾ ਆਪਾਂ ਸਾਰਿਆਂ ਨੂੰ। ਹੁਣ ਦਸ ਕੁ ਦਿਨ ਤੱਕ ਨਾ ਬੱਚੇ ਪਲ ਜਾਣੇ ਥੱਲੋਂ, ਜੋੜੇ ਸਾਰੇ ਵਿਹਲੇ ਹੋ ਜਾਣੇ ਆ ਤੇ ਸਭ ਲੰਘਾ ਦੇਣੇ ਆਪਾਂ। ਪੰਜ ਕੁ ਜੋੜੇ ਰੱਖਣੇ ਆ ਤੇ ਬਾਕੀ ਜਿਹੜੇ ਜਿਹਦੀ ਅਮਾਨਤ ਹੈਗੀ ਉਹ ਰੱਖਾਂਗੇ, ਬਾਕੀ ਸਭ ਦੇ ਦੇਣੇ ਆ। ਆਈ ਕਿ ਨਹੀਂ ਥੱਲੇ ਕਬੂਤਰੀ? ਕਬੂਤਰੀ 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 ਅਜੇ ਨਹੀਂ ਆਈ, ਉੱਤੇ ਹੀ ਬੈਠੀ ਅਜੇ ਤੇ ਆਈ ਨਹੀਂ ਥੱਲੇ। ਬਹੁਤ Top quality di kabootari ਆ, ਬਹੁਤ ਮਤਲਬ ਬਹੁਤ ਹੀ ਜ਼ਿਆਦਾ ਵਧੀਆ ਵਾ ਬਰੀਡਿੰਗ 'ਚ, ਮਤਲਬ ਜੋੜਿਆਂ ਵਾਲੀ ਆ। ਪਤਾ ਨਹੀਂ ਆ ਮੌਸਮ ਦੀ ਖਰਾਬੀ ਖਰੂਬੀ ਕਰਕੇ ਤੁਹਾਨੂੰ ਪਤਾ ਜਾਨਵਰ ਉੱਤੇ ਨਿਕਲ ਨੁਕਲ ਜਾਂਦਾ, ਗੈਰ ਗੁਰਜੀ ਅੱਸੂ ਦਾ ਮੌਸਮ ਤੁਹਾਨੂੰ ਪਤਾ ਥੋੜ੍ਹਾ ਉੱਤੇ ਫਿਰ ਖਰਾਬ ਹੁੰਦਾ। ਆਈ ਨਹੀਂ ਬਾਹਰ, ਉੱਤੇ ਜਾਲ 'ਚ ਹੀ ਅਜੇ। ਚਲੋ ਜਦੋਂ ਆਊਗੀ ਫਿਰ ਉਹਦੀ ਵੀਡੀਓ ਵੱਖਰੀ ਬਣਾ ਕੇ ਪਾਉਣੀ ਆਪਾਂ।
ਆ ਅੰਮ੍ਰਿਤਸਰ ਵਾਲੀ ਫੇਰ ਵੇਖਾਂ ਮੈਂ ਕਿਹਾ ਅੰਦਰ ਤੇ ਨਹੀਂ ਆ ਗਈ ਕਿਤੇ, ਅੰਦਰ ਤੇ ਨਹੀਂ ਆ ਗਈ ਕਿਤੇ। ਨਹੀਂ ਨਹੀਂ ਅਜੇ ਨਹੀਂ ਆਈ, ਉਹ ਉੱਤੇ ਹੀ ਆ। ਮਤਲਬ ਹੈ ਬਹੁਤ ਕੁਆਲਿਟੀ 'ਚ, Top quality di kabootari ਆ। ਬਾਕੀ ਇਹਨਾਂ 'ਚੋਂ ਵੀ ਆਪਾਂ ਕਬੂਤਰ ਦੇ ਦੇਣੇ ਆ, ਜਿਹੜੇ ਬੱਚੇ ਸਾਡੇ ਘਰ ਦੇ ਲੱਗ ਗਏ ਉਹ ਰੱਖਣੇ, ਜਾਂ ਜਿਹੜੇ ਗਿੱਝੇ ਕਬੂਤਰ ਉਹੀ ਰੱਖੇ ਆ, ਬਾਕੀ ਸਭ ਆਪਾਂ ਦੇ ਦੇਣੇ ਆ ਥੱਲੋਂ ਜੋੜਿਆਂ 'ਚੋਂ ਵੀ ਅਤੇ ਦੂਜੇ ਵੀ। ਤਕਰੀਬਨ ਸਾਰੇ ਹੀ ਫੜੇ ਫੜਾਏ ਵੀ ਜਿਹੜੇ ਵੀ ਆ ਸਾਰੇ ਦੇ ਦੂ ਦੇਣੇ। ਜਿਹਨੂੰ ਕਿਸੇ ਨੂੰ ਚਾਹੀਦੇ ਆ ਤੇ ਦੱਸ ਦਿਓ। ਬਾਕੀ ਜਿਹੜੇ ਵੀਰ ਚੈਨਲ 'ਤੇ ਨਵੇਂ ਆਉਂਦੇ ਆ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਆਪਾਂ ਨਵੀਆਂ ਨਵੀਆਂ ਵੀਡੀਓ ਵਿਖਾਵਾਂਗੇ। ਦਾ ਜੇਠ ਦੇ ਕਬੂਤਰ ਤੁਹਾਨੂੰ ਉਡਾ ਕੇ ਵਿਖਾਉਣੇ ਜਦੋਂ। ਅਤੇ ਆਹ ਬੈਠੀ ਆ ਕਬੂਤਰੀ ਆ, ਇਹ ਆਹ ਲਓ, ਗੁਲਾਬੀ ਪੱਲੇ ਦੀ ਅਤੇ ਗੁਲਾਬੀ ਪੋਟਾ ਹੋਇਆ ਇਹਦਾ, ਬਹੁਤ ਹੀ Top quality. ਥੱਲੇ ਨਹੀਂ ਉਤਰਨਾ ਇਹਨਾਂ ਨੇ, ਹੁਣ ਇਹਨੇ ਸ਼ਾਮੀ ਉਤਰਨਾ। ਦਾਣਾ ਪਾ ਕੇ ਵੇਖਿਆ ਪਰ ਨਹੀਂ ਉਤਰੀ। ਮੈਂ ਕਿਹਾ ਨਹੀਂ ਤਾਂ ਤੁਹਾਨੂੰ ਲਾ ਕੇ ਵਿਖਾ ਦੇਣੀ ਥੱਲੇ। ਇੱਧਰ ਕੁਝ ਦੂਜੇ ਆ ਬੱਚੇ ਬੁੱਚੇ ਜਿਹੜੇ ਹੈਗੇ ਆ ਛੱਡੇ ਜਿਹੜੇ ਇੱਧਰ। ਆਹ ਕਬੂਤਰ ਲਿਆਂਦੇ ਸੀ ਦੋ ਤਿੰਨ ਡਾਉਣ ਤੇ, ਇੱਕ ਇੱਥੇ ਹੋਰ ਕਬੂਤਰ ਹੋਣਾ, ਕਿੱਧਰ ਗਿਆ ਉਹ ਵੇਖੋ। ਇਹਨਾਂ ਨੂੰ ਵੀ ਰੰਗ ਰੁੰਗ ਲਾਉਣ ਵਾਲੇ ਬੱਚਿਆਂ ਨੂੰ ਅਜੇ ਸਾਰਿਆਂ ਨੂੰ ਰੰਗ ਰੁੰਗ ਲਾਵਾਂਗੇ ਹੌਲੀ ਹੌਲੀ। ਆਹ ਦੋ ਕਬੂਤਰ ਪਰਦਰ ਹੋ ਗਏ, ਇਹਨਾਂ ਨੂੰ ਉੱਧਰ ਸੁੱਟਣਾ ਪੈਣਾ, ਐਵੇਂ ਬਾਅਦ ਵਿੱਚ ਬਹਿਣੇ ਨਹੀਂ, ਗਵਾਚ ਜਾਣਗੇ, ਕੰਮ ਖਰਾਬ ਹੋਊਗਾ। ਕਰੋ ਆ ਬੱਚੇ ਜਿਹੜੇ ਆ ਪੱਕੇ ਕਰਨ ਵਾਲੇ ਬੰਨ ਬੁੰਨ ਕੇ ਛੱਡੇ, ਆਪੇ ਉੱਡ ਅੱਡ ਜਾਣੇ ਇੱਦਾਂ ਹੀ। ਇਹ ਦੋ ਦੋ ਕਰਕੇ ਬਾਹਰ ਛੱਡ ਦੇਈਦੇ ਆ, ਉੱਡਦੇ ਰਹਿੰਦੇ ਬਹਿ ਜਾਂਦੇ, ਉੱਡਦੇ ਰਹਿੰਦੇ ਬਹਿ ਜਾਂਦੇ। ਕੋਈ ਜ਼ਿਆਦਾ ਬੱਚੇ ਨਾਲ ਧੱਕਾ ਨਾ ਕਰੋ, ਦੋ ਦਿਨ ਜਾਲ 'ਤੇ ਬੰਨੋ, ਤੀਜੇ ਦਿਨ ਖੋਲ੍ਹ ਕੇ ਉਡਾ ਦਿਓ। ਆਹ ਵੇਖ ਲਓ ਬੈਠੇ ਆ ਕਬੂਤਰ ਸਾਡਾ, ਕੱਲ੍ਹ ਦਾ ਬੱਚਾ ਗਿਆ, ਅਜੇ ਤੱਕ ਆਇਆ ਹੀ ਨਹੀਂ। ਹੁਣ ਕਬੂਤਰ ਬਾਹਰ ਆ, ਸ਼ਾਇਦ ਆ ਹੀ ਜਾਵੇ। ਇੱਕ ਆਹ ਟੈਂਕੀ 'ਤੇ ਬੈਠਾ ਵਾ ਕਬੂਤਰ, ਟੈਂਕੀ ਦੀ ਪੈਪ 'ਤੇ। ਆ ਵੇਖੋ ਆਇਆ ਨਜ਼ਰ ਨਾ, ਟੈਂਕੀ ਦੀ ਪੈਪ 'ਤੇ ਬੈਠਾ ਵਾ। ਪਤਾ ਨਹੀਂ ਇਹ ਕਿਹਦਾ ਵਾ, ਰੱਬ ਜਾਣੇ। ਕੋਈ ਨਹੀਂ, ਇੱਥੇ ਖੁੱਲ੍ਹੇ ਹੀ ਆ ਕਬੂਤਰ, ਜੇ ਆਉਣਾ ਨੇ ਆਪੇ ਆ ਹੀ ਜਾਣਾ।
ਬਾਕੀ ਜਿਹੜੇ ਵੀਰ ਨਵੇਂ ਆਉਂਦੇ ਆ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਇਦਾਂ ਤੁਹਾਡਾ ਜੇ ਕੋਈ ਕਬੂਤਰ ਕਬਾਤਰ ਸਾਡੇ ਲੱਥ ਜਾਂਦਾ ਵਾ ਤੇ ਦੇ ਦਿਆ ਕਰਾਂਗੇ ਆਪਾਂ। ਬਾਕੀ ਜਿਹੜੇ ਫੇਸਬੁੱਕ ਤੇ ਫੋਲੋ ਕਰਨ ਤੇ YouTube ਵਾਲੇ ਸਬਸਕ੍ਰਾਈਬ ਕਰਨ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ। ਹੁਣ ਆਪਾਂ ਜੋੜੇ ਲਾਏ ਆ ਸਾਰੇ ਟੈਡੀ ਚਾਰ, ਤੇ ਟੈਡੀ ਕਰਦੇ ਨੇ, ਸਿਰਫ ਟੈਡੀ ਰੱਖਣੇ ਆ ਤੇ ਟੈਡੀ ਬਲੱਡ ਡਾਉਣਾ। ਟੈਡੀ ਤੇ ਜ਼ਿਆਦਾ ਫੋਕਸ ਕਰਨ ਆ, ਮਿਹਨਤ ਪੈਸੇ ਖਰਚ ਕੇ ਜੋੜੇ ਲਿਆਂਦੇ ਆ, ਕੋਈ ਦਸ ਹਜ਼ਾਰ ਦਾ, ਕੋਈ ਪੰਦਰਾਂ ਦਾ, ਕੋਈ ਵੀਹ ਦਾ, ਆਪਣੀ ਸਮਝ ਦੇ ਨਾਲ ਲਿਆਂਦੇ ਆ। ਤੇ ਉਹਨਾਂ ਤੁਹਾਨੂੰ ਸ਼ੌਂਕ ਵੀ ਕਰਾਵਾਂਗੇ ਕਿਸੇ ਦਿਨ ਵੀਡੀਓ ਦੇ ਵਿੱਚ। ਅਜੇ ਤੇ ਬੱਚੇ ਪਾਲਣ ਦੇ ਆ, ਟੈਡੀ ਵਿਖਾਏ ਨਹੀਂ ਅਜੇ ਕਿਸੇ ਨੂੰ, ਨਾ ਹੀ ਵੀਡੀਓ 'ਚ ਵਿਖਾਇਆ ਤੇ ਨਾ ਹੀ ਉੱਦਾਂ ਵਿਖਾਵਾਂਗੇ ਜਦੋਂ ਉਡਾਵਾਂਗੇ। ਛੱਡੇ ਬੱਚੇ ਉਹਨਾਂ ਦੇ ਮੈਂ ਦੋ ਤਿੰਨ ਉਡਾਉਣ ਤੇ ਪੱਕੇ ਹੋ ਗਏ ਆ। ਵੇਖਦੇ ਹਾਂ ਅਗਲੇ ਸਾਲ ਕੀ ਰਿਜ਼ਲਟ ਦਿੰਦੇ ਆ। ਪਹਿਲਾਂ ਉਡਾਵਾਂਗੇ, ਫਿਰ ਜੋੜੇ ਲਾਵਾਂਗੇ ਟੈਡੀ। ਜਿੰਨਾ ਚਿਰ ਰਿਜ਼ਲਟ ਦੇਣਗੇ ਫੇਰ ਹੀ ਆ।